ਪੰਜਾਬ ਕਾਂਗਰਸ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਿਹੜੀ ਕੀ ਕੁਝ ਕਿਹਾ ਜਾ ਰਿਹਾ ਤੁਸੀਂ ਵੀ ਸੁਣੋ ਇਸੇ ਤਰ੍ਹਾਂ ਦਾ ਹਾਲਾਤ ਆ ਬੜੇ ਜਦੋਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਮੁੱਖ ਮੰਤਰੀ ਪੰਜਾਬ ਨੇ ਦਿਲ ਦੀ ਖਾਇਸ਼ ਤੇ ਮਿਸਾਲਾਂ ਦੀ ਮਗਰਲਿਆਂ ਦੀ ਪੂਰੀ ਕੀਤੀ ਹੈ ਮਗਰਲੇ 3 ਸਾਲਾਂ ਤੋਂ ਪੰਜਾਬ ਦਾ ਮੁੱਖ ਮੰਤਰੀ ਉਤਾਵਲਾ ਸੀਗਾ ਕਿ ਕਿਵੇਂ ਦਾ ਕਿਵੇਂ ਮੈਂ ਸਰਦਾਰ ਪ੍ਰਤਾਪ ਸਿੰਘ ਬਾਜਬਾਤੇ ਡੰਡਾ ਚਲਾਉਣਾ ਤੇ ਕਿਵੇਂ ਇਹਨਾਂ ਨੂੰ ਜੇਲ੍ਹ ਦੇ ਵਿੱਚ ਲੱਕਣਾ ਇਹ ਸ਼ੁਰੂ ਤੋਂ ਹੀ ਉਸ ਪਾਰਟੀ ਨੇ ਜੋ ਕੰਮ ਸ਼ੁਰੂਆਤ ਕੀਤਾ ਚਾਹੇ ਉਹ ਸਾਡੀ ਪਾਰਟੀ ਦਾ ਨਹੀਂ ਸੀਗਾ ਜਿਹੜਾ ਦਿੱਲੀ ਤੋਂ ਸ਼ੁਰੂਆਤੀ ਐਫਆਈਆ ਰਿਜਿਸਟਰ ਕਰਤੀਆਂ ਕੀ ਨਾ ਸੀ ਬੱਗਾ ਤੇ ਫਿਰ ਅਲਕਾ ਲੰਬਾ ਅਸ਼ੇਕ ਕੁਮਾਰ ਵਿਸ਼ਵਾਸ ਉਦੋਂ ਤੋਂ ਜਨਤਾ ਨੂੰ ਪਤਾ ਲੱਗ ਗਿਆ ਸੀ ਕਿ ਕਿਸ ਤਰੀਕੇ ਦੀ ਸਰਕਾਰ ਚੱਲਣ ਆਲੀ ਹੈ ਇਹ ਬਾਬਾ ਸਾਹਿਬ ਬੇਕਦਰ ਦੀ ਫੋਟੋ ਲਾਉਣ ਲਾਵੇ ਬਹਿਰੂਪੀਏ ਮਗਲ ਸਿੰਘ ਦੀ ਫੋਟੋ ਲਾਉਣ ਲਾਵੇ ਇਹ ਜ਼ਾਲਮ ਲੋਕ ਕਿਸ ਤਰ੍ਹਾਂ ਸਰਕਾਰ ਚਲਾਉਣਾ ਚਾਹੁੰਦੇ ਉਸ ਤੋਂ ਬਾਅਦ ਖੈਰਾ ਸਾਹਿਬ ਫਿਰ ਸ਼ਾਮ ਸੁੰਦਰ ਅਰੋੜਾ ਫਿਰ ਪਤਪੂਸ਼ਣਾਸ਼ੂ ਫਿਰ ਸਾਧੂ ਸਿੰਘ ਇਹ ਸਾਰੇ ਲੋਕ ਇਹਨਾਂ ਤੇ ਸਮੇ ਸਮੇ ਸੇਰ ਮਕਦਮੇ ਹੋਰ ਹਜ਼ਾਰਾਂ ਸਾਡੇ ਕਾਂਗਰਸ ਦੇ ਵਰਕਰਾਂ ਤੇ ਪਿੰਡਾਂ ਦੇ ਵਿੱਚ ਇਹਨਾਂ ਨੇ ਮਕਦਮੇ ਦਰਜ ਕਰਨ ਦੀ ਜਿਹੜੀ ਰਵਾਇਤ ਤੇ ਕਬਾਇਤ ਬਣਾਈ ਲੇਕਿਨ ਹਰਾਨੀ ਉਸ ਵੇਲੇ ਹੋਈ ਜਦੋਂ ਇੱਕ ਵਰੋਧੀ ਧਿਰ ਦੇ ਨੇ ਆਪਣੀ ਚਿੰਤਾ ਜ਼ਾਹਿਰ ਇੱਕ ਚੈਨਲ ਤੇ ਕੀਤੀ ਪਰ ਇਹ ਕੋਈ ਇਹਨਾਂ ਦੀ ਇਨਫੋਰਮੇਸ਼ਨ ਨਹੀਂ ਸੀ ਇਹ ਪ੍ਰਾਇਮਰੀ ਇਨਫੋਰਮੇਸ਼ਨ ਪਾਸਕਰ ਅਖਬਾਰ ਦੀ ਸੀ ਹਿੰਦੀ ਅਖਬਾਰ ਚ ਜਿਨੇ ਲਿਖਿਆ ਸੀ ਕਿ 55 ਹੈਂਡ ਗਰਨੇਡ ਪੰਜਾਬ ਦੇ ਵਿੱਚ ਆਏ ਐ ਨੋਆ ਵੀ ਹਜੇ ਪਤਾ ਨਹੀਂ ਚੱਲ ਰਿਹਾ ਕਿੱਥੇ ਅੱਜ ਜਿਹੜੇ ਮੱਜੀ ਵਿਅਕਤੀ ਨੂੰ ਪੁੱਛੋ ਹਰ ਵਿਅਕਤੀ ਇਹ ਮਹਿਸੂਸ ਕਰ ਰਿਹਾ ਹੈ ਕਿ ਹੈਂਡ ਗਰਨੇਡ ਕੱਲ ਨੂੰ ਕਿਤੇ ਵੀ ਚੱਲ ਜਾਏ ਕਿਹੜਾ ਕੋਈ ਭਰੋਸਾ ਨਹੀਂ ਹੈ 9 ਸਤੰਬਰ ਨੂੰ ਹੰਗ ਕਰਨੇ ਦਾ ਸੈਕਟਰ ਚੱਲਿਆ ਨਵੰਬਰ 23 2024 ਨੂੰ ਅਜਨਾਲਾ ਪੁਲਿਸ ਸਟੇਸ਼ਨ ਤੇ 1.5 ਕਿਲੋ ਵਾਜ਼ ਜਿਹੜਾ ਉਹ ਹੋਇਆ ਨਵੰਬਰ 29 2024 ਨੂੰ ਇੱਕ ਗੁਰਬਖਸ਼ ਨਗਰ ਅੰਮ੍ਰਿਤਸਰ ਪੁਲਿਸ ਚੱਕ ਪੋਸਟ ਤੇ ਹੋਇਆ ਇੱਕ ਕੋਈ ਨਵਾਂ ਸ਼ਹਿਰ ਅਨਸਾਰਾ ਪੁਲਿਸ ਸਟੇਸ਼ਨ ਹੈ ਉੱਥੇ ਦੋ 2 ਦਸੰਬਰ 2024 ਨੂੰ ਹੋਇਆ ਦਸੰਬਰ 4 2024 ਨੂੰ ਮਜੀਠਾ ਪੁਲਿਸ ਸਟੇਸ਼ਨ ਤੇ ਹੋਇਆ ਤੇ ਇਥੋਂ ਤੱਕ ਕੀ ਅੰਮ੍ਰਿਤਸਰ ਦੀ ਪੁਲਿਸ ਤੇ ਕਈ ਜਿਹੜੇ ਹੈਂਕਰ ਦੇ ਅਟੈਕ ਆ ਲੁਕਾ ਲੇ ਸੁਪਾਵੇ ਜਿੱਥੇ ਮੀਡੀਆ ਨੇ ਪਹੁੰਚਿਆ ਕਹਿੰਦੇ ਸਿਲੰਡਰ ਫੱਟਿਆ ਕਹਿੰਦੇ ਟਾਇਰ ਫੱਟਿਆ ਦਸੰਬਰ 13 2024 ਨੂੰ ਪੁਲਿਸ ਸਟੇਸ਼ਨ ਬਟਾਰਾ ਤੇ ਹੈਂਕਰ ਨੇ ਦਾ ਹਮਲਾ ਹੋਇਆ दसंबर सतारा दो हजार चौबी नाबाद पुलिस स्टेशन अमृतसर सुबह 10 बजे होया। दसंबर अठारह दो हजार चौबी पुलिस चेक पोस्ट गुरदासपुर हो दसंबर भी दो हजार चौबी पुलिस स्टेशन चेक पोस्ट गुरदासपुर हो जनवरी 9 भी सौ पच्ची नैंड गमटाला पुलिस चौकी पे होया अमृतसर ਜਨਵਰੀ 16 2025 ਨੂੰ ਗਰਨਾਟ ਅਟੈਕ ਲਿਕਵਿਡ ਸਾਡੇ ਜਿਹੜੇ ਕਾਂਗਰਸ ਦੇ ਲੀਡਰ ਨੇ ਜਨਤੀਪੁਰ ਉਹਨਾਂ ਦੇ ਘਰ ਤੇ ਹੋਇਆ 3 ਫਰਵਰੀ 3 2025 ਨੂੰ ਫਤੇਗੜ ਚੂੜੀਆਂ ਬਾਈਪਾਸ ਪੁਲਿਸ ਚੌਕ 'ਤੇ ਐਂਗਜੇਟ ਚਲਿਆ ਮਾਰਚ 15 2025 ਨੂੰ ਹੰਗਨੇਟ ਤੇੰਪੋ ਜਿਹੜਾ ਮੰਦਰ ਤੇ ਅੰਮ੍ਰਿਤਸਰ ਘਰਨੇਟ ਅਟੈਕ ਹੋਇਆ ਮਾਰਚ 16 2025 ਰਾਜਪੁਰ ਰਸੂਨਪੁਰ ਵਿਲੇਜ ਜਲੰਧਰ ਹੈਂਡ ਗਰਨੇਟ ਅਟੈਕ ਹੋਇਆ ਅਪ੍ਰੈਲ 2025 ਨੂੰ ਬਾਦਸ਼ਾਹਪੁਰ ਪੁਲਿਸ ਸਟੇਸ਼ਨ ਪਟਿਆਲਾ ਹਾਜਿਰੀ ਇਨਕੁਆਇਰੀ ਚੱਲ ਰਹੀ ਹੈ ਬਲਾਸਟ ਹੋਇਆ ਅਪ੍ਰੈਲ 8 2025 ਨੂੰ ਮੁੱਖ ਮੰਤਰੀ ਕਹਿੰਦਾ ਮੇਰੀ ਇੰਟੈਜਿਸ ਦਾ ਦੱਸ ਨਹੀਂ ਭਾਈ ਤੇਰੀ ਇੰਟੈਲੀਜੈਂਸ ਕੀ ਦੱਸਣੀ ਹੈ ਤੇਰੀ ਇੰਟੈਲੀਜੈਂਸ ਦਾ ਚਨੀ ਸਾਹਿਬ ਪ੍ਰਤਾਪ ਸਿੰਘ ਬਾਜਵਾ ਸੁਖਜਿੰਦਰ ਰੰਧਾਵਾ ਰਾਜਾ ਵੜੇ ਕਾਂਗਰਸ ਦੀਆਂ ਮੀਟਿੰਗਾਂ ਚ ਲੱਗੀ ਵੀ ਹੈ ਪਰ ਦਿੱਲੀ ਦੇ ਅੰਦਰੀ ਸਰਸ ਨੇ ਤੁਹਾਨੂੰ ਦੱਸਿਆ ਹਰ ਕਾਰੀ ਦਿਨ ਪਹਿਲਾਂ ਕਿ ਇੱਕ ਹਿੰਦੂ ਲੀਡਰ ਤੇ ਅਟੈਕ ਹੋਣ ਵਾਲਾ ਹੈ ਲੇਕਿਨ ਫੇਰ ਵੀ ਪਤਾ ਚੱਲਿਆ 8 ਅਪ੍ਰੈਲ 2025 ਨੂੰ ਮਨੋਰੰਜਨ ਕਾਲਿਆ ਸਾਹਿਬ ਤੇ ਅਟੈਕ ਕਰਤਾ ਗਿਆ ਸੋ ਇਹ ਸਾਰੇ ਘਟਨਾ ਕਰਮ ਬਥੇਰੇ ਐਸੇ ਘਟਨਾ ਕਰਮ ਹੈ ਜਿਨ੍ਹਾਂ ਦੇ ਬਾਰੇ ਪੁਲਿਸ ਚਾਨਣ ਨਹੀਂ ਪਾ ਰਹੀ ਇਸ ਤਰ੍ਹਾਂ ਦੇ ਘਟਨਾ ਕਰਮ ਹੋਏ ਲੇਕਿਨ ਜਿਹੜਾ ਘਟਨਾ ਕਰਮ ਆ ਹੋਇਆ ਵੀ ਇੰਟਰਵਿਊ ਦਿੱਤੀ 10 ਵਜੇ ਇੰਟਰਵਿਊ ਆਈ ਵਾਹ ਕੀ ਸਕ੍ਰਿਪਟਡ ਸਟੋਰੀ ਮੁੱਖ ਮੰਤਰੀ ਸਾਹਿਬ ਤੁਸੀਂ ਲਿਖੀ ਮੰਨ ਕੇ ਬਹਿ ਗਏ ਤੋਂ ਦੱਸ ਵੇਰੀ ਆਈ ਤੇ ਐਤਵਾਰ ਨੂੰ ਬੜੀ ਸ਼ੀਤੀ ਤਿਆਰ ਹੋ ਗਏ ਤਿਆਰ ਹੋ ਕੇ ਪੱਗ ਬੰਨ ਕੇ ਸਰਦਾਰ ਸਾਹਮਣੇ ਨਾਲ ਹੀ ਬਿਆਨ ਦਿੱਤਾ ਕਿ ਹੁਣ ਬਾਜਵਾ ਸਾਹਿਬ ਨੂੰ ਅਸੀਂ ਡੱਕ ਲੈਣਾ ਤੇ ਮੈਂ ਅੰਦਰ ਦਿਨੇ ਵਾਹ ਬਾਜਵਾ ਸਾਨੂੰ ਕੋਈ ਫਰਕ ਨਹੀਂ ਪੈਂਦਾ ਇਸ ਗੱਲ ਨਾਲ ਬਾਜਵਾ ਸਾਹਿਬ ਦਾ ਕੱਦ ਹੋਰ ਵੱਡਾ ਹੋਣਾ ਕਿਉਂਕਿ ਬਾਜਵਾ ਸਾਹਿਬ ਲੋਕਾਂ ਦੀ ਲੜਾਈ ਪਰ ਪੰਜਾਬ ਦੀ ਅਮਨ ਸ਼ਾਂਤੀ ਲਈ ਪਹਿਰਾ ਦੇ ਰਹੇ ਹੈ ਕਾਂਗਰਸ ਪਾਰਟੀ ਪਹਿਰਾ ਦੇ ਰਹੀ ਹੈ ਕਾਂਗਰਸ ਪਾਰਟੀ ਨੇ 92 ਦੇ ਦਹਾਕੇ 'ਚ ਇਸ ਪੰਜਾਬ ਦੀ ਵਰਦੀ ਅੱਗ ਦੇ ਵਿੱਚ ਇਸ ਪੰਜਾਬ ਨੂੰ ਮੁੜ ਲੀਹਾਂ ਤੇ ਲੈ ਕੇ ਸਾਡੇ ਸਰਦਾਰ ਬੈਂਤ ਸਿੰਘ ਕਹਿੰਦੇ ਸਾਰੇ ਲੀਡਰ ਲੈ ਕੇ ਆਏ 92 ਦੇ ਵਿੱਚ ਤੁਸੀਂ ਲੋਕ ਕੀ ਦੱਸੋਗੇ ਇਹ ਨਹੀਂ ਕਿਹਾ galera ਭਗੀ ਪ੍ਰਤਾਪ ਸਿੰਘ ਭਾਜਪਾ ਪਾਕਿਸਤਾਨ ਨਾਲ ਮਿਲਿਆ ਵਾਹ ਪ੍ਰਤਾਪ ਸਿੰਘ ਭਾਜਪਾ ਦੇ ਪਿਤਾ ਨੇ ਸੈਸੀਨੇਸ਼ਨ ਹੋਇਆ ਗੁਰਬਾਨੀ ਦਿੱਤੀ ਪ੍ਰਤਾਪ ਸਿੰਘ ਬਾਜਵਾ ਕੇ ਬੰਗਲਾ ਸੋਇਆ ਜਦੋਂ ਤੁਹਾਡੀ ਪਾਰੀ ਦਾ ਪੁਰਨ ਜਨਮ ਨਹੀਂ ਹੋਇਆ ਸੀਗਾ ਤੇ ਤੁਸੀਂ ਕਹਿ ਰਹੇ ਹੋ ਬਾਜਵਾ ਸਾਡੇ ਪਾਕਿਸਤਾਨ ਨਾਲ ਪਾਕਿਸਤਾਨ ਕਿਉਂ ਕਿ ਕਹਿ ਰਹੇ ਹੋ اسلامਾਬਾਦ ਨਾਲ ਕਹਦੇ ਹੋ ਇਸ ਕਰਨਾ ਕੀ ਫਰਕ ਪੈਂਦਾ ਕੋਈ ਲੀਗਰ ਛੱਗੇ ਨਾ ਲਿੰਕ ਤੁਸੀਂ ਪਾਕਿਸਤਾਨ ਨਾਲ ਗਰੋਹ ਨਾਲ ਨਸ਼ੇ ਦੇ ਤਸਕਰਾਂ ਨਾਲ ਨਹੀਂ ਬਣਾਏ ਕੋਈ ਫਰਕ ਨਹੀਂ ਪੈਂਦਾ ਇੱਕ ਚਿੱਠੀ ਪਿਆ ਹੈ ਕਹਿੰਦੇ ਕਾਹਨੇ ਅਮਰਿੰਦਰ ਸਿੰਘ ਨੇ ਚਿੱਠੀ ਲਿਖੀ ਸੀ ਪੁਰਾਣੀ ਚਿੱਠੀ ਲਿਖੀ ਸੀ ਦੇ ਨਵੇਂ ਲਿਖੀ ਸੀ ਉਹ ਇਹ ਕਹਿੰਦੇ ਸੀ ਇਹ ਨਹੀਂ ਮੈਨੂੰ ਪਤਾ ਪਰ ਅਗਰ ਕੋਈ ਵਿਅਕਤੀ ਕਿਸੇ ਨੂੰ ਪਸੰਦ ਨਾ ਕਰਦਾ ਹੋਵੇ ਉਹਦੇ ਖਿਲਾਫ ਚਿੱਠੀ ਲਿਖ ਦੇ ਇਹਦਾ ਮਤਲਬ ਉਹਨੇ ਪਾਕਿਸਤਾਨ ਨਾਲ ਸੰਬੰਧ ਨਹੀਂ ਹੈ ਜੇ ਉਹ ਚਿੱਠੀ ਸੱਚੀ ਹੈ ਤਾਂ ਮੈਨੂੰ ਇਹ ਕਹਿੰਚ ਕੋਈ ਗੁਰੇਜ਼ ਨਹੀਂ ਕਿ ਪਾਕਿਸਤਾਨ ਜੋ ਹਰ ਮਹੀਨੇ ਕੋਣ ਹੁੰਦਾ ਸੀ ਤੇ ਕੀਰੇ ਪਾਕਿਸਤਾਨ ਨਾਲ ਸੰਬੰਧ ਸੰ ਇਹ ਸਾਰੀ ਦੁਨੀਆ ਜਾਣਦੀ ਹੈ ਪ੍ਰਤਾਪ ਸਿੰਘ ਬਾਜਵਾ ਦੇ ਨਹੀਂ ਸਤੋ ਸੁਣੇ ਜਿਆਦਾ ਲੰਮਾ ਚਲਾ ਗਿਆ ਦਾਦਾ ਕੁਝ ਨਾ ਕਹਿਣਾ ਹੋਇਆ ਜਿਹੜੀਆਂ ਤੁਸੀਂ ਧਾਰਾਵਾਂ ਲਾਈਆਂ ਮਿਸ ਇਨਫਰਮੇਸ਼ਨ ਕਹਿੰਦੇ ਇਹ ਗਲ ਤੇਰੇ ਤੇ ਤੁਹਾਡੀ ਮਿਸ ਇਨਫਰਮੇਸ਼ਨ ਨਹੀਂ ਸੀ ਗੋਨਦੀ ਬਣਾੜਦੀ ਤੁਸੀਂ ਕਹਾਂ ਗੋਨਦੀ ਬਣਾੜ ਨੂੰ ਫਰਦਿਆ ਤੇ ਤੁਹਾਡੇ ਦਾ ਪਰਚਾ ਨਹੀਂ ਹੋਣਾ ਚਾਹੀਦਾ ਤੁਹਾਡੇ ਡੀਜੀਪੀ ਨੇ ਕਿਹਾ ਟੋਡੇ ਡੀਜੀਪੀ ਨੇ ਕਿਹਾ ਕਿ ਲਾਰੈਂਸ ਬਸ਼ਨੋਈ ਵੀ ਰੰਡਾਵਾ ਸਾਹਿਬ ਇੱਥੇ ਇਹਨਾਂ ਨੇ ਪਹਿਲੇ ਦਿਨ ਕਿਹਾ ਸੀ ਵੀ ਇੱਥੇ ਹੋਈ ਹੈ ਇੰਟਰਵਿਊ ਕੀ ਇਨਫਰਮੇਸ਼ਨ ਸੀ ਹੁਣ ਇਹ ਕਹਿੰਗੇ ਰੰਡਾਵੇ ਕੋਈ ਕੀ ਸੋਰਸਿਸ ਸੀ ਰੰਡਾਵਾ ਜੇਲ੍ਹ ਮੰਤਰੀ ਰਿਹਾ ਉਥੋਂ ਦੇ ਜਿਹੜਾ ਅੰਦਰ ਹੈ ਬੰਦਾ ਉਹਦੇ ਤੋਂ ਲੈ ਕੇ ਹਰ ਮੁਲਾਜ਼ਮ ਨਾਲ ਉਹਨੇ ਸਬੰਧ ਹੋ ਸਕਦੇ ਆ ਦੱਸਿਆ ਉਹਨੇ ਇੰਟਰਵਿਊ ਹੋਈ ਤੋ ਮਿਸਲੀਡ ਕੀਤਾ ਡੀਜੀਪੀ ਤੇ ਪਰਚਾ ਦਿਓਗੇ ਕੇਜਰੀਵਾਲ ਸਾਹਿਬ ਕੋਈ ਕੀ ਸੋਰਸਿਸ ਹੈ ਇਹ ਡਰੋਂ ਦੇ ਰਾਹੀਂ ਡਰੱਗਸ ਆ ਰਹੀ ਹੈ ਇਹ ਇਨਫੋਰਮੇਸ਼ਨ ਹੈ ਸੋਰਸਸ ਦੱਸੋ ਉਹ ਤੁਸੀਂ ਕਿਹਾ ਯਮੁਨਾ ਦੇ ਵਿੱਚ ਜ਼ਹਿਰ ਹੈ ਸੋਰਸਸ ਦੱਸੋ ਦੇਖਾਦੇਓ ਸੋ ਮੇਰੇ ਕਹਿਣ ਦਾ ਮਤਲਬ ਇਹ ਸਾਰਾ ਝੂਠਾ ਦਾ ਜਿਹੜਾ ਪਲੰਦਾ ਬਣਾ ਕੇ ਕਾਂਗਰਸ ਨੂੰ ਡਰਾਉਣਾ ਚਾਹੁੰਦੇ ਹੋ ਅਸੀਂ ਬਿਲਕੁਲ ਡਰਾਂਗੇ ਨਹੀਂ ਤੇ ਸਮੁੱਚੀ ਕਾਂਗਰਸ ਅੱਜ ਪ੍ਰਤਾਪ ਸਿੰਘ ਬਾਜਵਾ ਨਾਲ ਖੜੀ ਹੈ ਔਰ ਮੈਂ ਰਾਹੁਲ ਗਾਂਧੀ ਦਾ ਖਰਗੇ ਸਾਹਿਬ ਦਾ ਬਗੇਲ ਸਾਹਿਬ ਦਾ ਧਲਵਾਦੀ ਹਾਂ ਕੱਲ ਉਹਨਾਂ ਨੇ ਸਾਰੇ ਨਾਲ ਡੈਲੀਪੂਟੇ ਪੰਜ-ਪੰਜ ਮਿੰਟ ਚਰਚਾ ਕਰਕੇ ਸਾਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ ਸਾਰੀ ਕਾਂਗਰਸ ਸਾਡੇ ਨਾਲ ਖੜੀ ਆ ਸਾਰੀ ਲੀਡਰਸ਼ਿਪ ਚੰਨੀ ਸਾਹਿਬ ਤੋਂ ਲੈ ਕੇ ਰੰਦਾਵਾ ਸਾਹਿਬ ਤੋਂ ਲੈ ਕੇ ਤੇ ਅਖੀਰਲੇ ਹਲਕੇ ਦਾ ਅਗਤੀ ਹਰ ਸਾਥੀ ਕੰਟੈਸਟਡ ਕੈਂਡੀਡੇਟ ਦਾ ਜਿਲ੍ਹਾ ਪ੍ਰਧਾਨ ਅੱਜ ਕਿਸੇ ਨੂੰ ਸੱਦਿਆ ਨਹੀਂ ਸੀ ਕੱਲੇ ਲੀਡਰਾਂ ਨੂੰ ਸੱਦਿਆ ਗਿਆ ਸੀ ਆ ਜਿਹੜਾ ਹਜੂਮ ਆਇਆ ਸੀ ਉਹਨਾਂ ਦਾ ਸਾਰੇ ਸਾਥੀਆਂ ਦਾ ਵਰਕਰਾਂ ਦਾ ਧਰਮਾਤੀਆਂ ਉਹਨਾਂ ਵਿੱਚ ਮੈਂ ਅਗਲਾ ਪ੍ਰੋਗਰਾਮ ਵੀ ਦੱਸਾਂਗਾ ਤੇ ਇਸ ਤੋਂ ਬਾਅਦ ਸਾਡੇ ਲੀਡਰਸ ਨੂੰ ਸੰਬੋਧਨ ਕਰਨਗੇ ਪੰਜ ਪੰਜਵੇਂ ਅਗਲਾ ਪ੍ਰੋਗਰਾਮ ਇਹ ਹੈ ਪ੍ਰੈਸ ਕਾਨਫਰੰਸ ਤੋਂ ਬਾਅਦ ਅਸੀਂ ਅਗਲੀ ਹਾਈ ਕੋਰਟ ਦੀ ਪ੍ਰਕਿਰਿਆ ਦਾ ਜਿਹੜਾ ਸਾਡਾ ਫੰਡਾਮੈਂਟਲ ਰਾਈਟ ਹੈ ਉਹ ਸੀ ਅਧਿਕਾਰ ਇਸਤੇਮਾਲ ਕੀਤਾ ਹੈ ਲੇਕਿਨ ਕੱਲ ਸਾਨੂੰ ਸੱਦਿਆ ਗਿਆ ਸੀ ਅਸੀਂ ਨਹੀਂ ਗਏ ਜਰੂਰ ਜਰੂਰੀ ਵਜੇ ਰਹੇ ਹੁੰਦੇ ਕਾਰਨ ਲੇਕਿਨ ਅੱਜ ਜਦ ਸੀ ਐਸ ਤੋਂ ਬਾਅਦ ਪੁਲਿਸ ਸਟੇਸ਼ਨ ਬਾਗਸਾਟ ਦੇ ਸਮੂਚੀ ਕਾਂਗਰਸ ਤੇ ਸਾਰੇ ਸੀਨੀਅਰ ਲੀਡਰ ਸਾਹਿਬਾਨ ਉਹਨਾਂ ਦੇ ਨਾਲ ਜਾਵਾਂਗੇ ਅਗਰ ਤੇਰੇ ਚ ਜੁਰਤ ਉਿਤਪੜ ਲੈ ਭੱਜਾਂਗੇ ਨਹੀਂ ਬਿਆਨ ਦੇਾਂਗੇ ਜੇਲ੍ਹਾਂ ਚ ਬੰਦੇ ਜਾਂਦੇ ਆ लड़ाई बंदे लड़ते हैं तो बाजा साहब अस उ जावे जो इन्वेस्टिगेशन करनी है झूठी सच्ची जो मन की इच्छा है कोई रह जाए वो पूरी कर लेनी है आज अरविंद वालों ने कहा गया प्रेस कॉन्फ्रेंस आजोड़े की कीती जा रही है ये बेहद गंभीर और अहम मुद्दा है जो थे कि अजेहा सीएम कदे नहीं देख्या सारे लीडर सभानाला सलाह करके अगली पूरे बारे जानकारी देंगे आखिर कम मैं पंजाब के डीजीपी नु महोदय दे एसएसटी नु थाने दे एसएचओ साहब चेतावनी दी देना छोडा ਵਰਦੀ ਧਾਰੀਆਂ ਨੂੰ ਚੁਕਾਉਮਈ ਨਹੀਂ ਦੇਣੀ ਚਾਹੀਦੀ ਮੈਂ ਸਲਾਹ ਦੇਣੀ ਛੋੜਾਂ ਕਿ ਅਗਰ ਮर्याਦਾ ਤੋਂ ਫਿਰ ਕੇ ਕੋਈ ਤੁਸੀਂ ਕਦਮ ਚੁੱਕਿਆ ਅਗਰ ਤੁਸੀਂ ਮर्याਦਾ ਤੋਂ ਹਟ ਕੇ ਗੱਲ ਕੀਤੀ ਵੈਸੇ ਤਾਂ ਹੁਣ ਕੋਲ ਸਰੀ ਨਹੀਂ ਜਿਹੜੀ ਪੰਜਾਬ ਦੀ ਪੁਲਸ ਮਾਰਸ਼ਲ ਹੋਇਆ ਕਰਦੀ ਸੀ ਹੁਣ ਕੇਵਲ ਹੁਕਮ ਦੀ ਗਲਾਮ ਹੋ ਗਈ ਹੈ ਮੈਂ ਤੁਹਾਨੂੰ ਦਗਾ ਇਹੋ ਦੇ ਮੁੰਡਿਆ ਤੇ ਆਈਪੀਐਸਰ पीपीएस लिखया एहो जी नौकरी ਕਰਨ ਤੋਂ better ਹੈ ਆਗਾ ਤਬਾਦਲਾ ਉਥੋਂ ਕਰਾ ਕੇ ਕਿਤੇ ਹੋਰ ਚਲੇ ਜਾਓ ਨਹੀਂ ਤਾਂ ਆਉਣ ਵਾਲੇ ਦਿਨਾਂ ਚ ਜੋ ਅੱਜ ਤੁਸੀਂ ਗੁਨਾਹ ਕਰੋਗੇ ਜਾਂ ਗਲਤੀ ਕਰੋਗੇ ਉਹ ਆਉਣ ਵਾਲੀਆਂ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਹਮੇਸ਼ਾ ਯਾਦ ਰੱਖੇਗੀ ਇੱਥੇ ਜਰੂਰ ਅਸੀਂ ਇਹ ਰਿਕਾਰਡ ਰੱਖਾਂਗੇ ਯਾਦ ਕਰਿਆ ਕਰਾਂਗੇ ਕਿ ਕਿਹੜੇ ਕਿਹੜੇ ਕੋਲੇ ਸੱਜਣਾ ਨੇ ਵੋਟੇਟੇ ਕੇ ਮੁੱਖ ਮੰਤਰੀ ਦੇ ਇਸ਼ਾਰਿਆਂ ਤੇ ਸਾਡੇ ਲੀਡਰਾਂ ਨਾਲ ਤੋਂ ਸੱਤਤ ਕੀਤਾ ਉਹਨੂੰ ਕਦੇ ਭੁਲਾਇਆ ਨਹੀਂ ਜਾਵੇਗਾ ਔਰ ਮੇਰੀ ਤੁਹਾਨੂੰ ਸਲਾਹ ਹੈ ਕਿ ਐਸਾ ਕੰਮ ਕਰਨ ਤੋਂ ਪਹਿਲਾਂ ਆਪਦੇ ਜ਼ਮੀਰ ਦੀ ਆਵਾਜ਼ ਸੁਣਦੇ ਆ ਤੁਸੀਂ ਆਪਦੇ ਪਦ ਤੋਂ ਹੋਰ ਕਿਸੇ ਪਾਸੇ ਚਿੱਠੀ ਲਿਖ ਕੇ ਮੁਖਤੋ ਦੇਓ ਕਾ ਜੋ ਲੋਕੇ ਕਹਿਣਗੇ ਕਿ ਮਾਰਸ਼ਲ ਕੁਲਸਾ ਇਹਨਾਂ ਨੇ ਗਲਤ ਕਦਮਾ ਦਰਜ ਨਹੀਂ ਕਰਦੇ ਤੇ ਗਲਤ ਗੰਦੀ ਹੋਾਈ ਨਹੀਂ ਕੀਤੀ ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਹੁਣ ਮੈਂ ਬੇਨਤੀ ਕਰਾਂਗਾ ਜੇ ਫਿਰ ਬਾਤ ਸੁਣਨ ਚੰਨੀ ਸਾਹਿਬ ਕਿ 2 ਮਿੰਟ ਚੰਨੀ ਸਾਹਿਬ ਵੀ ਸਾਡੇ ਸਾਲਕ ਮੁਖਤਰੀ ਉਹ ਤੁਹਾਨੂੰ ਸਬੋਧਨ ਕਰਨ ਸਰਤਾਜ ਸਿੰਘ ਚੰਨੀ ਧੰਨਵਾਦ